ਜ਼ਿੰਦਗੀ ਵਿੱਚ ਅੱਗੇ ਵਧਣ ਲਈ ਵਿਦਿਆਰਥੀਆਂ ਨੂੰ ਅਧਿਆਪਕ ਅਤੇ ਆਪਣੇ ਮਾਪਿਆਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਸਭ ਤੋਂ ਵੱਧ ਕੇ ਹੁੰਦੇ ਅਧਿਆਪਕ, ਸਭ ਤੋਂ ਵੱਧ ਕੇ ਹੁੰਦੇ ਅਧਿਆਪਕ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਵਾਉਂਦੇ ਨੇ। ਦੁੱਖ ਤਕਲੀਫਾਂ ਘਰ ਦੀਆਂ ਛੱਡ ਕੇ ਨਿੱਤ ਸਕੂਲ ਸਮੇਂ ਸਿਰ ਆਉਂਦੇ ਨੇ। ਅਧਿਆਪਕ ਤੇ ਸੜਕ ਇੱਕੋ ਜਿਹੇ ਹੁੰਦੇ, ਅਧਿਆਪਕ ਤੇ ਸੜਕ ਇੱਕੋ ਜਿਹੇ ਹੁੰਦੇ, ਰਾਹੀਆਂ ਨੂੰ ਮੰਜ਼ਲਾਂ ਤੱਕ ਪਹੁੰਚਾਉਂਦੇ ਨੇ। ਮਾਪੇ ਤਾਂ ਸਿਰਫ ਪਾਲਣ ਪੋਸ਼ਣ ਹੀ ਕਰਦੇ, ਮਾਪੇ ਤਾਂ ਸਿਰਫ ਪਾਲਣ ਪੋਸ਼ਣ ਹੀ ਕਰਦੇ, ਅਧਿਆਪਕ ਜ਼ਿੰਦਗੀ ਜਿਉਣ ਦੇ ਢੰਗ ਸਿਖਾਉਂਦੇ ਨੇ। ਮੋਮਬੱਤੀਆਂ ਵਰਗੇ ਹੁੰਦੇ ਅਧਿਆਪਕ, ਮੋਮਬੱਤੀਆਂ ਵਰਗੇ ਹੁੰਦੇ ਅਧਿਆਪਕ, ਖੁਦ ਜਲ ਕੇ ਰਾਹ ਰੁਸ਼ਨਾਉਂਦੇ ਨੇ। ਦੁੱਖ ਛੁਪਾ ਕੇ ਖੁਦ ਅੰਦਰ ਆਪਣੇ, ਦੁੱਖ ਛੁਪਾ ਕੇ ਖੁਦ ਅੰਦਰ ਆਪਣੇ ਬੱਚਿਆਂ ਦਾ ਹੌਸਲਾ ਨਿੱਤ ਵਧਾਉਂਦੇ ਨੇ। ਵੈਰ ਵਿਰੋਧ ਨਾ ਰੱਖਣ ਕਿਸੇ ਨਾਲ, ਵੈਰ ਵਿਰੋਧ ਨਾ ਪੱਖਪਾਤ ਰੱਖਣ ਕਿਸੇ ਨਾਲ, ਤਾਂਹੀਓ ਨਿਰਮਾਤਾ ਕੌਮ ਦੇ ਕਹਾਉਂਦੇ ਨੇ। ਅਧਿਆਪਕ ਤੇ ਮਾਪੇ ਹੀ ਮੰਗਦੇ ਨੇ ਖੈਰਾਂ ਬੱਚਿਆਂ ਦੀਆਂ, ਅਧਿਆਪਕ ਤੇ ਮਾਪੇ ਹੀ ਮੰਗਦੇ ਨੇ ਖੈਰਾਂ ਬੱਚਿਆਂ ਦੀਆਂ। ਜੋਗੇ ਵਾਲੇ ਹਰਦਮ ਭਲਾ ਕੌਮ ਦਾ ਚਾਹੁੰਦੇ ਨੇ, ਹਰਦਮ ਭਲਾ ਕੌਮ ਦਾ ਚਾਹੁੰਦੇ ਨੇ।